ਅਕਾਲ ਜੀ, ਨਵੇਂ ਬਲੌਗ 'ਚ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਆਹ ਦੇਖੋ ਜੀ, ਹੁਣ ਜਾਮ ਖੁੱਲ੍ਹ ਗਿਆ। ਸੁਬਾਹ ਦੱਸਦੇ ਨੇ ਵੀ ਕੋਈ ਗਊ ਮਾਸ ਦੇ ਡੱਬਿਆਂ 'ਚ ਬੰਦ, ਪਤਾ ਨਹੀਂ ਸੀ ਉੱਦਾਂ ਫਰਿੱਜਰ ਗੱਡੀ ਸੀਗੀ ਵੀ ਉਹ ਫੜੀ ਗਈ ਸੀ ਗਊ ਮਾਸ ਦੀ। ਇਸ ਲਈ ਸੁਬਾਹ ਧਰਨਾ ਦਿੱਤਾ ਹੋਇਆ ਸੀਗਾ ਤੇ ਉਹਨਾਂ ਤੇ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ। ਤੇ ਪਰ ਅਸੀਂ ਸਹਿਮਤ ਹਾਂ ਵੀ ਇਹ ਗਲਤ ਆ ਗਊ ਮਾਸ ਦਾ, ਪਰ ਇੱਕ ਇਹ ਵੀ ਸੋਚਣ ਜੋ ਧਰਨਾ ਲਗਾਉਂਦੇ ਆ ਜਾਂ ਕੋਈ ਹੋਰ ਕੋਈ ਵੀ ਇਸ ਬਾਬਤ ਆਵਾਜ਼ ਉਠਾਉਂਦੇ ਆ, ਉਹ ਇਹ ਵੀ ਦੇਖਣ ਨਾ ਵੀ ਜਿਹੜੀਆਂ ਅਵਾਰਾ ਗਊਆਂ ਫਿਰਦੀਆਂ ਨੇ, ਉਹ ਕਿੰਨੇ ਮਾਵਾਂ ਦੇ ਪੁੱਤ, ਕਿੰਨੇ ਘਰ ਉਹਨਾਂ ਦੇ ਨਾਲ ਐਕਸੀਡੈਂਟ ਹੋ ਕੇ ਬਰਬਾਦ ਹੋ ਗਏ, ਖਤਮ ਹੋ ਗਏ, ਆਪਣੀ ਜਾਨ ਤੋਂ ਹੱਥ ਧੋ ਬੈਠੇ। ਉੱਧਰ ਵੀ ਧਿਆਨ ਦੇਣ, ਇਹਨਾਂ ਅਵਾਰਾ ਗਊਆਂ ਨੂੰ ਫੜਨ।